ਤੁਹਾਨੂੰ ਅੱਜ ਤੁਹਾਡੀ ਲੈਟਰੀ
ਅਸੀਂ ਖੁਸ਼ ਆ ਜੀ।
ਕਿਹੜੇ ਕਿਹੜੇ ਇਲਾਕੇ ਦੇ? ਕਿਹੜੇ ਪਿੰਡ ਤੋਂ ਆ ਜੀ?
ਪਿੰਡ ਬੜਵਾ ਜੀ।
ਕਦੋਂ ਖਰੀਦੀ ਸੀ ਲੈਟਰੀ?
ਕਦੋਂ ਖਰੀਦੀ ਸੀ ਲੈਟਰੀ?
ਇਹ ਅਸੀਂ ਖਰੀਦੀ ਸੀ ਬਾਰਾਂ ਤਰੀਕ ਨੂੰ। ਅਸ਼ੋਕਾ ਲੋਟਰੀ ਲੋਟਰੀ ਵਾਲੇ ਤੋਂ।
ਅੱਛਾ, ਪਹਿ- ਪਹਿਲਾਂ ਵੀ ਲੈਟਰੀ ਪਾਉਂਦੇ ਸੀ?
ਪਹਿਲਾਂ ਪਾਉਂਦੇ ਆ ਜੀ।
ਅੱਛਾ, ਪਹਿਲਾਂ ਪਾਉਂਦੇ ਸੀਗੇ। ਤੇ ਇਸ ਵਾਰੀ ਤੁਹਾਡੀ ਟਿਕਟ ਲੱਗੀ ਹੈ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਘਰ 'ਚ ਕੀ ਕੰਮ ਕਾਰ ਕਰਦੇ ਸੀ?
ਕੀ ਕੰਮ ਕਰਦੇ ਤੁਸੀਂ?
ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਆ। ਕਿਆ ਸੋਚ ਕੇ ਲੈਟਰੀ ਪਾਈ ਸੀ? ਕੋਈ ਲੋੜ ਸੀ ਘਰ ਦੇ ਵਿੱਚ ਪੈਸੇ ਦੀ?
ਲੋੜ ਤਾਂ ਜੀ ਹਰ ਟਾਈਮ ਹੁੰਦੀ ਪੈਸੇ ਦੀ। ਪੈਸੇ ਦੀ ਲੋੜ ਕਿਹਨੂੰ ਨਹੀਂ ਹੁੰਦੀ?
ਅੱਛਾ, ਹੁਣ ਪੂਰੀ ਹੋ ਗਈ ਨਾ?
ਥੋੜੀ ਜਿਹੀ ਤਾਂ ਕਰਜ਼ੇ ਕੁਰਜ਼ੇ ਦੇ ਆਉਣੇ ਆ।
ਅੱਛਾ, ਕਰਜ਼ੇ ਹੈਗੇ? ਪੂਰੀ ਹੈ ਜੀ। ਅੱਛਾ, ਪੂਰੀ ਹੈ।
ਤੁਹਾਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ?
ਹਾਂਜੀ, ਸਾਨੂੰ ਖੁਸ਼ੀ ਹੈ ਜੀ।
ਸਿੰਘ ਹੈ ਜੀ, ਮੇਰਾ ਪਿੰਡ ਬੜਵਾ ਹੈ ਤੇ ਜੀ ਲਾਈਟਰੀ ਲੱਗੀ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਈਟ ਲੈਟਰੀ ਲੱਗ ਗਈ ਜੀ। ਹਾਂਜੀ, ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਣਾ ਹੀ ਚਾਹੀਦਾ। ਪੰਜ ਸੌ ਰੁਪਏ ਵਿੱਚ ਦੇਖੋ ਇੰਨਾ ਵੱਡਾ ਇਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ। ਬਸ ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਕਹਿਣਾ ਚਾਹੁੰਦਾ ਜੀ, ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਅਹ, ਉਹਨਾਂ ਦੇ ਅੱਗੇ ਓਨਰ ਉਹਨਾਂ ਹੈ ਜੀ ਲੱਕੀ ਜੀ, ਉਹਨਾਂ ਕੋਲ ਤੇ ਮੈਂ ਟਿਕਟ ਲਈ ਜੀ। ਨੂਰਪੁਰ ਬੇਦੀ ਉਹਨਾਂ ਦਾ ਸ਼ੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ, ਉਹਨਾਂ ਕੋਲ ਤੇ ਅਸੀਂ ਟਿਕਟ ਲਈ ਜੀ ਨੂਰਪੁਰ ਬੇਦੀ ਤੋਂ ਜੀ। ਹਾਂਜੀ, ਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ, ਹਾਂਜੀ, ਜੋ ਜੋ ਅਸਲੀ ਓਨਰ ਹੈ ਜੀ। ਉਹਨਾਂ ਨੂੰ ਵੀ ਵਧਾਈਆਂ ਜੀ, ਸਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ ਜੀ।
ਕੀ ਕਰੋ ਕੀ ਕਰੋਗੇ ਜੀ ਹੁਣ?
ਹੁਣ ਜੀ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ, ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਉਣੇ ਦੀ ਕੋਸ਼ਿਸ਼ ਕਰਾਂਗੇ ਜੀ ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾਂ ਦੀ ਅਸੀਂ ਸੇਵਾ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ। ਤੇ ਜਿਵੇਂ ਘਰ ਦੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਬਜ਼ੁਰਗਾਂ ਦੇ ਕਹਿੰਦੇ ਲੰਗਰ ਲਾਇਆ ਕਰੋ, ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ, ਟਾਈਮ ਟੂ ਟਾਈਮ। ਹਾਂਜੀ।
ਹੇਮੰਤ ਕੱਕੜ, ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ ਦਸ ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਤੇ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪ੍ਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ ਦਸ ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ ਵੀਹ ਪੰਜ ਸੌ ਛਿਆਹਠ ਤਿੰਨ ਸੌ ਸੱਤਰ ਨੰਬਰ।
ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ, ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ, ਔਰ ਪ੍ਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ ਦਸ ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਸਮਾਂ ਏਦਾਂ ਦਾ ਆ ਗਿਆ ਹੈ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਅਸ਼ੋਕਾ ਲੋਟਰੀ ਤੋਂ ਟਿਕਟ ਖਰੀਦ ਰਹੇ ਆ ਔਰ ਕਰੋੜਪਤੀ ਲੱਖਪਤੀ ਬਣ ਰਹੇ ਆ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਵਿਸ਼ਵਾਸ ਚਾਹੀਦਾ।